ਇਸ ਟਾਈਮ ਬੱਸ ਸਟੈਂਡ ਬਠਿੰਡਾ ਤੇ ਮੌਜੂਦ ਹੈ, ਜਿੱਥੇ ਬਠਿੰਡਾ ਪੁਲਿਸ ਵੱਲੋਂ ਸੁਰੱਖਿਆ ਦੇ ਮੱਦੇਨਜ਼ਰ ਬੱਸ ਸਟੈਂਡ ਬਠਿੰਡਾ ਤੇ ਜਿਹੜਾ ਕਾਸੋ ਆਪਰੇਸ਼ਨ ਕੀਤਾ ਜਾ ਰਿਹਾ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਬੱਸ ਸਟੈਂਡ ਬਠਿੰਡਾ ਦੀਆਂ ਦਿਖਾ ਰਿਹਾ ਹੈ। ਸਾਡੇ ਨਾਲ ਗੱਲਬਾਤ ਕਰਨ ਲਈ ਐਸਪੀ ਸਿਟੀ ਨਰਿੰਦਰ ਸਿੰਘ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਬਾਈ ਜੀ, ਅੱਜ ਆਪਰੇਸ਼ਨ ਕਾਸੋ ਦੇ ਤਹਿਤ ਬੱਸ ਸਟੈਂਡ ਬਠਿੰਡਾ ਤੇ ਆਪਰੇਸ਼ਨ ਕਾਸੋ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਦੀ ਗਾਈਡੈਂਸ ਦੇ ਅੰਦਰ ਅੱਜ ਬਠਿੰਡਾ ਪੁਲਿਸ ਵੱਲੋਂ ਬੱਸ ਸਟੈਂਡ ਬਠਿੰਡਾ ਦੇ ਵਿੱਚ ਕਾਰਡਨ ਐਂਡ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਮੇਰੇ ਨਾਲ ਥਾਣਾ ਕੋਤਵਾਲੀ, ਥਾਣਾ ਕਨਾਲ ਕਲੋਨੀ, ਡੀਐਸਪੀ ਸਿਟੀ 1, ਇਸ ਤੋਂ ਇਲਾਵਾ ਐਂਟੀ ਸਬੋਟਾਜ ਟੀਮ ਬਠਿੰਡਾ ਦੀ ਟੀਮ ਸਾਡੇ ਨਾਲ ਮੌਜੂਦ ਹੈ, ਜਿਸ ਦੇ ਵਿੱਚ ਸਾਡਾ ਮੇਨ ਪਰਪਸ ਹੈ ਕਿ ਜਿਹੜੀ ਲੋਕਾਂ ਦੇ ਵਿੱਚ ਇੱਕ ਸੈਂਸ ਆਫ ਸਿਕਿਉਰਿਟੀ the feeling ਪੈਦਾ ਕਰਨਾ, ਕਿਉਂਕਿ ਜਿਹੜੇ ਕਾਰਡਨ ਐਂਡ ਸਰਚ ਆਪਰੇਸ਼ਨ ਹੁੰਦੇ ਨੇ, ਇੱਕ ਤਰ੍ਹਾਂ ਦਾ ਪ੍ਰੀਵੈਂਟਿਵ ਮੈਜ਼ਰ ਹੁੰਦਾ ਹੈ, ਜਿਸ ਦਾ ਮੇਨ ਮਕਸਦ ਹੁੰਦਾ ਹੈ ਕਿ ਜੋ ਕਿਹੜਾ ਕ੍ਰਾਈਮ ਹੈਗਾ ਉਸ ਨੂੰ ਹੋਣ ਤੋਂ ਪਹਿਲਾਂ ਰੋਕਿਆ ਜਾਵੇ ਤੇ ਇੱਕ ਤਰ੍ਹਾਂ ਦੀ ਲੋਕਾਂ ਦੇ ਵਿੱਚ ਸਿਕਿਉਰਿਟੀ ਨੂੰ ਲੈ ਕੇ, ਸੇਫਟੀ ਨੂੰ ਲੈ ਕੇ ਭਾਵਨਾ ਪੈਦਾ ਕਰਨਾ ਵੀ ਹੈਗਾ। ਇਸ ਦੇ ਵਿੱਚ ਅਸੀਂ ਜਿਹੜੇ ਲੋਕਾਂ ਨੂੰ ਵੀ ਇਸ ਤਰ੍ਹਾਂ ਦਾ ਸੰਦੇਸ਼ ਦੇ ਰਹੇ ਹਾਂ ਕਿ ਜਿਹੜੇ ਕੋਈ ਵੀ ਉਹਨਾਂ ਦੇ ਧਿਆਨ ਦੇ ਵਿੱਚ ਕੋਈ ਸ਼ੱਕੀ ਚੀਜ਼ ਜਾਂ ਸ਼ੱਕੀ ਲਵਾਰਸ ਵਸਤੂ ਧਿਆਨ ਦੇ ਵਿੱਚ ਆਉਂਦੀ ਹੈ ਜਾਂ ਕੋਈ ਬੈਗ ਧਿਆਨ ਦੇ ਵਿੱਚ ਆਉਂਦਾ, ਤਾਂ ਉਸ ਦੀ ਸੂਚਨਾ ਸਾਨੂੰ ਕੰਟਰੋਲ ਰੂਮ ਦੇ ਉੱਪਰ ਦਿਓ। ਇਸ ਤੋਂ ਇਲਾਵਾ ਜਦੋਂ ਆਪਾਂ ਟਰੈਵਲ ਕਰਦੇ ਹਾਂ ਬੱਸ ਦੇ ਵਿੱਚ, ਜੇਕਰ ਕੋਈ ਬੰਦਾ ਬੈਗ ਵਗੈਰਾ ਛੱਡ ਕੇ ਆਪਣਾ ਤੇ ਉਤਰ ਜਾਂਦਾ ਹੈ, ਲਵਾਰਸ ਛੱਡ ਜਾਂਦਾ ਸਮਾਨ ਨੂੰ, ਤਾਂ ਉਸ ਸੰਬੰਧੀ ਵੀ ਜਿਹੜੀ ਸੂਚਨਾ ਕੰਟਰੋਲ ਰੂਮ ਦੇ ਉੱਪਰ ਦਿੱਤੀ ਜਾਵੇ, ਤਾਂ ਕਿ ਕਈ ਵਾਰੀ ਕੋਈ ਸ਼ਰਾਰਤੀ ਬੰਦਾ ਇਦਾਂ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਦੇ ਵਿੱਚ ਰਹਿੰਦੇ ਆ।
ਸਰ, ਜੇ ਗੱਲ ਕਰੀਏ ਸ਼ਰਾਰਤੀ ਅਨਸਰਾਂ ਨੂੰ ਕੀ ਚੇਤਾਵਨੀ ਦੇਣਾ ਚਾਹੁੰਦੇ ਹੋ?
ਦੇਖੋ ਜੀ, ਅਸੀਂ ਜਿਹੜਾ ਕਾਰਡਨ ਐਂਡ ਸਰਚ ਆਪਰੇਸ਼ਨ ਰਾਹੀਂ ਸਾਰੇ ਇਹਦਾ ਮੈਸੇਜ ਇਹੀ ਹੈਗਾ ਕਿ ਜਿਹੜਾ ਬੰਦਾ ਕ੍ਰਾਈਮ ਦੇ ਵਿੱਚ ਇਨਵੋਲਵ ਹੈਗਾ ਹੈ ਜਾਂ ਕ੍ਰਾਈਮ ਕਰਨ ਦੀ ਫਿਰਾਕ ਦੇ ਵਿੱਚ ਹੈ, ਉਸ ਨੂੰ ਸਖਤ ਮੈਸੇਜ ਹੈ ਕਿ ਜਿਹੜਾ ਵੀ ਬੰਦਾ ਕਿਸੇ ਗਲਤ ਐਕਟੀਵਿਟੀ ਦੇ ਵਿੱਚ ਪਾਇਆ ਗਿਆ ਤਾਂ ਉਸ ਦੇ ਖਿਲਾਫ ਅਸੀਂ ਸਖਤ ਐਕਸ਼ਨ ਲਵਾਂਗੇ।
ਸਰ, ਇਸ ਕਾਸੋ ਆਪਰੇਸ਼ਨ ਦੇ ਤਹਿਤ ਕੋਈ ਚੀਜ਼ ਬਰਾਮਦ ਹੋਈ ਸਰ?
ਫਿਲਹਾਲ ਸਾਡੀ ਟੀਮਸ ਲੱਗੀਆਂ ਹੋਈਆਂ ਨੇ, ਜਿਸ ਦੇ ਵਿੱਚ ਅਸੀਂ ਜਿਹੜੇ ਜੋ ਪਾਰਕਿੰਗ ਸਪੇਸਸ ਹੈਗੇ ਆ, ਉਹਨਾਂ ਦੀ ਵੀ ਚੈਕਿੰਗ ਕਰ ਰਹੇ ਹਾਂ, ਕਿਉਂਕਿ ਲਾਸਟ ਟਾਈਮ ਤਾਂ ਜੇ ਲਾਸਟ ਜਿਹੜੀ ਅਸੀਂ ਚੈਕਿੰਗ ਕੀਤੀ ਸੀ, ਉਸ ਦੇ ਵਿੱਚ ਇੱਕ ਮੋਟਰਸਾਈਕਲ ਚੋਰੀ ਦਾ ਬਰਾਮਦ ਕੀਤਾ ਸੀਗਾ। ਹੁਣ ਵੀ ਸਾਡੀ ਟੀਮਾਂ ਲੱਗੀਆਂ ਹੋਈਆਂ ਨੇ ਤੇ ਉਸ ਦਾ ਜੋ ਰਿਜ਼ਲਟ ਆਊਗਾ, ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਸਰ, ਬਠਿੰਡਾ ਪੁਲਿਸ ਵੱਲੋਂ ਕਿੱਥੇ ਕਿੱਥੇ ਆਪਰੇਸ਼ਨ ਕਾਸੋ ਚਲਾਇਆ ਜਾ ਰਿਹਾ ਹੈ?
ਅੱਜ ਮੇਨਲੀ ਜਿਹੜਾ ਮੇਨ ਬੱਸ ਸਟੈਂਡਸ ਹੈਗੇ ਆ, ਜਿੱਦਾਂ ਬਠਿੰਡਾ ਦੇ ਵਿੱਚ ਬੱਸ ਸਟੈਂਡ ਹੈ ਜਾਂ ਜਿਹੜੇ ਛੋਟੇ ਟਾਊਨਸ ਹੈਗੇ ਨੇ, ਉਹਨਾਂ ਦੇ ਬੱਸ ਸਟੈਂਡ ਨੇ, ਉਹਨਾਂ ਦੇ ਉੱਪਰ ਚੈਕਿੰਗ ਕੀਤੀ ਜਾ ਰਹੀ ਹੈ।
ਬਿਲਕੁਲ ਜੀ ਬਿਲਕੁਲ, ਇਹ ਸੀ ਐਸਪੀ ਸਿਟੀ ਨਰਿੰਦਰ ਸਿੰਘ, ਜਿਨ੍ਹਾਂ ਨੇ ਕਿਹਾ ਕਿ ਆਪਰੇਸ਼ਨ ਕਾਸੋ ਦੇ ਤਹਿਤ ਅੱਜ ਬੱਸ ਸਟੈਂਡ ਬਠਿੰਡਾ ਤੇ ਜਿਹੜਾ ਸਰਚ ਆਪਰੇਸ਼ਨ ਚਲਾਇਆ ਗਿਆ ਤੇ ਬਠਿੰਡਾ ਦੇ ਵੱਖ-ਵੱਖ ਏਰੀਏ 'ਚ ਵੀ ਆਪਰੇਸ਼ਨ ਜਿਹੜਾ ਕਾਸੋ ਚਲਾਇਆ ਗਿਆ ਤੇ ਉਹਨਾਂ ਨੇ ਸ਼ਰਾਰਤੀ ਅਨਸਰਾਂ ਨੂੰ ਮੈਸੇਜ ਦਿੰਦੇ ਕਿਹਾ ਕਿ ਜੇ ਕੋਈ ਵੀ ਸ਼ਰਾਰਤੀ ਅਨਸਰ ਸ਼ਰਾਰਤ ਕਰਦਾ ਫੜਿਆ ਗਿਆ ਤਾਂ ਉਸ ਤੇ ਬਠਿੰਡਾ ਪੁਲਿਸ ਵੱਲੋਂ ਕੀਤੀ ਜਾਵੇਗੀ ਸਖਤ ਤੋਂ ਸਖਤ ਕਾਰਵਾਈ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, dainiksavera TV, ਬਠਿੰਡਾ। ਇਸ ਟਾਈਮ ਬੱਸ ਸਟੈਂਡ ਬਠਿੰਡਾ ਤੇ ਮੌਜੂਦ ਹੈ, ਜਿੱਥੇ ਬਠਿੰਡਾ ਪੁਲਿਸ ਵੱਲੋਂ ਸੁਰੱਖਿਆ ਦੇ ਮੱਦੇਨਜ਼ਰ ਬੱਸ ਸਟੈਂਡ ਬਠਿੰਡਾ ਤੇ ਜਿਹੜਾ ਕਾਸੋ ਆਪਰੇਸ਼ਨ ਕੀਤਾ ਜਾ ਰਿਹਾ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਬੱਸ ਸਟੈਂਡ ਬਠਿੰਡਾ ਦੀਆਂ ਦਿਖਾ ਰਿਹਾ ਹੈ। ਸਾਡੇ ਨਾਲ ਗੱਲਬਾਤ ਕਰਨ ਲਈ ਐਸਪੀ ਸਿਟੀ ਨਰਿੰਦਰ ਸਿੰਘ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਬਾਈ ਜੀ, ਅੱਜ ਆਪਰੇਸ਼ਨ ਕਾਸੋ ਦੇ ਤਹਿਤ ਬੱਸ ਸਟੈਂਡ ਬਠਿੰਡਾ ਤੇ ਆਪਰੇਸ਼ਨ ਕਾਸੋ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਦੀ ਗਾਈਡੈਂਸ ਦੇ ਅੰਦਰ ਅੱਜ ਬਠਿੰਡਾ ਪੁਲਿਸ ਵੱਲੋਂ ਬੱਸ ਸਟੈਂਡ ਬਠਿੰਡਾ ਦੇ ਵਿੱਚ ਕਾਰਡਨ ਐਂਡ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਮੇਰੇ ਨਾਲ ਥਾਣਾ ਕੋਤਵਾਲੀ, ਥਾਣਾ ਕਨਾਲ ਕਲੋਨੀ, ਡੀਐਸਪੀ ਸਿਟੀ 1, ਇਸ ਤੋਂ ਇਲਾਵਾ ਐਂਟੀ ਸਬੋਟਾਜ ਟੀਮ ਬਠਿੰਡਾ ਦੀ ਟੀਮ ਸਾਡੇ ਨਾਲ ਮੌਜੂਦ ਹੈ, ਜਿਸ ਦੇ ਵਿੱਚ ਸਾਡਾ ਮੇਨ ਪਰਪਸ ਹੈ ਕਿ ਜਿਹੜੀ ਲੋਕਾਂ ਦੇ ਵਿੱਚ ਇੱਕ ਸੈਂਸ ਆਫ ਸਿਕਿਉਰਿਟੀ the feeling ਪੈਦਾ ਕਰਨਾ, ਕਿਉਂਕਿ ਜਿਹੜੇ ਕਾਰਡਨ ਐਂਡ ਸਰਚ ਆਪਰੇਸ਼ਨ ਹੁੰਦੇ ਨੇ, ਇੱਕ ਤਰ੍ਹਾਂ ਦਾ ਪ੍ਰੀਵੈਂਟਿਵ ਮੈਜ਼ਰ ਹੁੰਦਾ ਹੈ, ਜਿਸ ਦਾ ਮੇਨ ਮਕਸਦ ਹੁੰਦਾ ਹੈ ਕਿ ਜੋ ਕਿਹੜਾ ਕ੍ਰਾ*ਈਮ ਹੈਗਾ ਉਸ ਨੂੰ ਹੋਣ ਤੋਂ ਪਹਿਲਾਂ ਰੋਕਿਆ ਜਾਵੇ ਤੇ ਇੱਕ ਤਰ੍ਹਾਂ ਦੀ ਲੋਕਾਂ ਦੇ ਵਿੱਚ ਸਿਕਿਉਰਿਟੀ ਨੂੰ ਲੈ ਕੇ, ਸੇਫਟੀ ਨੂੰ ਲੈ ਕੇ ਭਾਵਨਾ ਪੈਦਾ ਕਰਨਾ ਵੀ ਹੈਗਾ। ਇਸ ਦੇ ਵਿੱਚ ਅਸੀਂ ਜਿਹੜੇ ਲੋਕਾਂ ਨੂੰ ਵੀ ਇਸ ਤਰ੍ਹਾਂ ਦਾ ਸੰਦੇਸ਼ ਦੇ ਰਹੇ ਹਾਂ ਕਿ ਜਿਹੜੇ ਕੋਈ ਵੀ ਉਹਨਾਂ ਦੇ ਧਿਆਨ ਦੇ ਵਿੱਚ ਕੋਈ ਸ਼ੱਕੀ ਚੀਜ਼ ਜਾਂ ਸ਼ੱਕੀ ਲਵਾਰਸ ਵਸਤੂ ਧਿਆਨ ਦੇ ਵਿੱਚ ਆਉਂਦੀ ਹੈ ਜਾਂ ਕੋਈ ਬੈਗ ਧਿਆਨ ਦੇ ਵਿੱਚ ਆਉਂਦਾ, ਤਾਂ ਉਸਦੀ ਸੂਚਨਾ ਸਾਨੂੰ ਕੰਟਰੋਲ ਰੂਮ ਦੇ ਉੱਪਰ ਦਿਓ। ਇਸ ਤੋਂ ਇਲਾਵਾ ਜਦੋਂ ਆਪਾਂ ਟਰੈਵਲ ਕਰਦੇ ਹਾਂ ਬੱਸ ਦੇ ਵਿੱਚ, ਜੇਕਰ ਕੋਈ ਬੰਦਾ ਬੈਗ ਵਗੈਰਾ ਛੱਡ ਕੇ ਆਪਣਾ ਤੇ ਉਤਰ ਜਾਂਦਾ ਹੈ, ਲਵਾਰਸ ਛੱਡ ਜਾਂਦਾ ਹੈ ਸਮਾਨ ਨੂੰ, ਤਾਂ ਉਸ ਸੰਬੰਧੀ ਵੀ ਜਿਹੜੀ ਸੂਚਨਾ ਕੰਟਰੋਲ ਰੂਮ ਦੇ ਉੱਪਰ ਦਿੱਤੀ ਜਾਵੇ, ਤਾਂ ਕਿ ਕਈ ਵਾਰੀ ਕੋਈ ਸ਼ਰਾਰਤੀ ਬੰਦਾ ਇਦਾਂ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਦੇ ਵਿੱਚ ਰਹਿੰਦੇ ਆ।
ਸਰ, ਜੇ ਗੱਲ ਕਰੀਏ ਸ਼ਰਾਰਤੀ ਅਨਸਰਾਂ ਨੂੰ ਕੀ ਚੇਤਾਵਨੀ ਦੇਣਾ ਚਾਹੁੰਦੇ ਹੋ?
ਦੇਖੋ ਜੀ, ਅਸੀਂ ਜਿਹੜਾ ਕਾਰਡਨ ਐਂਡ ਸਰਚ ਆਪਰੇਸ਼ਨ ਆਈ ਸਾਰੇ ਇਹਦਾ ਮੈਸੇਜ ਇਹੀ ਹੈਗਾ ਕਿ ਜਿਹੜਾ ਬੰਦਾ ਕ੍ਰਾ*ਈਮ ਦੇ ਵਿੱਚ ਇਨਵੋਲਵ ਹੈਗਾ ਹੈ ਜਾਂ ਕ੍ਰਾ*ਈਮ ਕਰਨ ਦੀ ਫਿਰਾਕ ਦੇ ਵਿੱਚ ਹੈ, ਉਸ ਨੂੰ ਸਖਤ ਮੈਸੇਜ ਹੈ ਕਿ ਜਿਹੜਾ ਵੀ ਬੰਦਾ ਕਿਸੇ ਗਲਤ ਐਕਟੀਵਿਟੀ ਦੇ ਵਿੱਚ ਪਾਇਆ ਗਿਆ ਤਾਂ ਉਸ ਦੇ ਖਿਲਾਫ ਅਸੀਂ ਸਖਤ ਐਕਸ਼ਨ ਲਵਾਂਗੇ।
ਸਰ, ਇਸ ਕਾਸੋ ਆਪਰੇਸ਼ਨ ਦੇ ਤਹਿਤ ਕੋਈ ਚੀਜ਼ ਬਰਾਮਦ ਹੋਈ ਸਰ?
ਫਿਲਹਾਲ ਸਾਡੀ ਟੀਮਸ ਲੱਗੀਆਂ ਹੋਈਆਂ ਨੇ, ਜਿਸ ਦੇ ਵਿੱਚ ਅਸੀਂ ਜਿਹੜੇ ਜੋ ਪਾਰਕਿੰਗ ਸਪੇਸਸ ਹੈਗੇ ਆ, ਉਹਨਾਂ ਦੀ ਵੀ ਚੈਕਿੰਗ ਕਰ ਰਹੇ ਹਾਂ, ਕਿਉਂਕਿ ਲਾਸਟ ਟਾਈਮ ਗਏ ਸੀ, ਲਾਸਟ ਜਿਹੜੀ ਅਸੀਂ ਚੈਕਿੰਗ ਕੀਤੀ ਸੀ, ਉਸ ਦੇ ਵਿੱਚ ਇੱਕ ਮੋਟਰਸਾਈਕਲ ਚੋਰੀ ਦਾ ਬਰਾਮਦ ਕੀਤਾ ਸੀਗਾ। ਹੁਣ ਵੀ ਸਾਡੀ ਟੀਮਾਂ ਲੱਗੀਆਂ ਹੋਈਆਂ ਨੇ ਤੇ ਉਸ ਦਾ ਜੋ ਰਿਜ਼ਲਟ ਆਊਗਾ, ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਸਰ, ਬਠਿੰਡਾ ਪੁਲਿਸ ਵੱਲੋਂ ਕਿੱਥੇ-ਕਿੱਥੇ ਆਪਰੇਸ਼ਨ ਕਾਸੋ ਚਲਾਇਆ ਜਾ ਰਿਹਾ ਹੈ?
ਅੱਜ ਮੇਨਲੀ ਜਿਹੜਾ ਮੇਨ ਬੱਸ ਸਟੈਂਡਸ ਹੈਗੇ ਆ, ਜਿੱਦਾਂ ਬਠਿੰਡਾ ਦੇ ਵਿੱਚ ਬੱਸ ਸਟੈਂਡ ਹੈ, ਜਿਹੜੇ ਛੋਟੇ ਟਾਊਨਸ ਹੈਗੇ ਨੇ, ਉਹਨਾਂ ਦੇ ਬੱਸ ਸਟੈਂਡ ਨੇ, ਉਹਨਾਂ ਦੇ ਉੱਪਰ ਚੈਕਿੰਗ ਕੀਤੀ ਜਾ ਰਹੀ ਹੈ।
ਬਿਲਕੁਲ ਜੀ ਬਿਲਕੁਲ, ਇਹ ਸੀ ਐਸਪੀ ਸਿਟੀ ਨਰਿੰਦਰ ਸਿੰਘ, ਜਿਨ੍ਹਾਂ ਨੇ ਕਿਹਾ ਕਿ ਆਪਰੇਸ਼ਨ ਕਾਸੋ ਦੇ ਤਹਿਤ ਅੱਜ ਬੱਸ ਸਟੈਂਡ ਬਠਿੰਡਾ ਤੇ ਜਿਹੜਾ ਸਰਚ ਆਪਰੇਸ਼ਨ ਚਲਾਇਆ ਗਿਆ ਤੇ ਬਠਿੰਡਾ ਦੇ ਵੱਖ-ਵੱਖ ਏਰੀਏ 'ਚ ਵੀ ਆਪਰੇਸ਼ਨ ਜਿਹੜਾ ਕਾਸੋ ਚਲਾਇਆ ਗਿਆ ਤੇ ਉਹਨਾਂ ਨੇ ਸ਼ਰਾਰਤੀ ਅਨਸਰਾਂ ਨੂੰ ਮੈਸੇਜ ਦਿੰਦੇ ਕਿਹਾ ਕਿ ਜੇ ਕੋਈ ਵੀ ਸ਼ਰਾਰਤੀ ਅਨਸਰ ਸ਼ਰਾਰਤ ਕਰਦਾ ਫੜਿਆ ਗਿਆ ਤਾਂ ਉਸ ਤੇ ਬਠਿੰਡਾ ਪੁਲਿਸ ਵੱਲੋਂ ਕੀਤੀ ਜਾਵੇਗੀ ਸਖਤ ਤੋਂ ਸਖਤ ਕਾਰਵਾਈ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, dainiksavera TV, ਬਠਿੰਡਾ। ਇਸ ਟਾਈਮ ਬੱਸ ਸਟੈਂਡ ਬਠਿੰਡਾ ਤੇ ਮੌਜੂਦ ਹੈ, ਜਿੱਥੇ ਬਠਿੰਡਾ ਪੁਲਿਸ ਵੱਲੋਂ ਸੁਰੱਖਿਆ ਦੇ ਮੱਦੇਨਜ਼ਰ ਬੱਸ ਸਟੈਂਡ ਬਠਿੰਡਾ ਤੇ ਜਿਹੜਾ ਕਾਸੋ ਆਪਰੇਸ਼ਨ ਕੀਤਾ ਜਾ ਰਿਹਾ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਬੱਸ ਸਟੈਂਡ ਬਠਿੰਡਾ ਦੀਆਂ ਦਿਖਾ ਰਿਹਾ ਹੈ। ਸਾਡੇ ਨਾਲ ਗੱਲਬਾਤ ਕਰਨ ਲਈ ਐਸਪੀ ਸਿਟੀ ਨਰਿੰਦਰ ਸਿੰਘ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਬਾਈ ਜੀ, ਅੱਜ ਆਪਰੇਸ਼ਨ ਕਾਸੋ ਦੇ ਤਹਿਤ ਬੱਸ ਸਟੈਂਡ ਬਠਿੰਡਾ ਤੇ ਆਪਰੇਸ਼ਨ ਕਾਸੋ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਦੀ ਗਾਈਡੈਂਸ ਦੇ ਅੰਦਰ ਅੱਜ ਬਠਿੰਡਾ ਪੁਲਿਸ ਵੱਲੋਂ ਬੱਸ ਸਟੈਂਡ ਬਠਿੰਡਾ ਦੇ ਵਿੱਚ ਕਾਰਡਨ ਐਂਡ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਮੇਰੇ ਨਾਲ ਥਾਣਾ ਕੋਤਵਾਲੀ, ਥਾਣਾ ਕਨਾਲ ਕਲੋਨੀ, ਡੀਐਸਪੀ ਸਿਟੀ 1, ਇਸ ਤੋਂ ਇਲਾਵਾ ਐਂਟੀ ਸਬੋਟਾਜ ਟੀਮ ਬਠਿੰਡਾ ਦੀ ਟੀਮ ਸਾਡੇ ਨਾਲ ਮੌਜੂਦ ਹੈ, ਜਿਸ ਦੇ ਵਿੱਚ ਸਾਡਾ ਮੇਨ ਪਰਪਸ ਹੈ ਕਿ ਜਿਹੜੀ ਲੋਕਾਂ ਦੇ ਵਿੱਚ ਇੱਕ ਸੈਂਸ ਆਫ ਸਿਕਿਉਰਿਟੀ the feeling ਪੈਦਾ ਕਰਨਾ, ਕਿਉਂਕਿ ਜਿਹੜੇ ਕਾਰਡਨ ਐਂਡ ਸਰਚ ਆਪਰੇਸ਼ਨ ਹੁੰਦੇ ਨੇ, ਇੱਕ ਤਰ੍ਹਾਂ ਦਾ ਪ੍ਰੀਵੈਂਟਿਵ ਮੈਜ਼ਰ ਹੁੰਦਾ ਹੈ, ਜਿਸ ਦਾ ਮੇਨ ਮਕਸਦ ਹੁੰਦਾ ਹੈ ਕਿ ਜੋ ਕਿਹੜਾ ਕ੍ਰਾ*ਈਮ ਹੈਗਾ ਉਸ ਨੂੰ ਹੋਣ ਤੋਂ ਪਹਿਲਾਂ ਰੋਕਿਆ ਜਾਵੇ ਤੇ ਇੱਕ ਤਰ੍ਹਾਂ ਦੀ ਲੋਕਾਂ ਦੇ ਵਿੱਚ ਸਿਕਿਉਰਿਟੀ ਨੂੰ ਲੈ ਕੇ, ਸੇਫਟੀ ਨੂੰ ਲੈ ਕੇ ਭਾਵਨਾ ਪੈਦਾ ਕਰਨਾ ਵੀ ਹੈਗਾ।
ਇਸ ਦੇ ਵਿੱਚ ਅਸੀਂ ਜਿਹੜੇ ਲੋਕਾਂ ਨੂੰ ਵੀ ਇਸ ਤਰ੍ਹਾਂ ਦਾ ਸੰਦੇਸ਼ ਦੇ ਰਹੇ ਹਾਂ ਕਿ ਜਿਹੜੇ ਕੋਈ ਵੀ ਉਹਨਾਂ ਦੇ ਧਿਆਨ ਦੇ ਵਿੱਚ ਕੋਈ ਸ਼ੱਕੀ ਚੀਜ਼ ਜਾਂ ਸ਼ੱਕੀ ਲਵਾਰਸ ਵਸਤੂ ਧਿਆਨ ਦੇ ਵਿੱਚ ਆਉਂਦੀ ਹੈ ਜਾਂ ਕੋਈ ਬੈਗ ਧਿਆਨ ਦੇ ਵਿੱਚ ਆਉਂਦਾ, ਤਾਂ ਉਸਦੀ ਸੂਚਨਾ ਸਾਨੂੰ ਕੰਟਰੋਲ ਰੂਮ ਦੇ ਉੱਪਰ ਦਿਓ। ਇਸ ਤੋਂ ਇਲਾਵਾ ਜਦੋਂ ਆਪਾਂ ਟਰੈਵਲ ਕਰਦੇ ਹਾਂ ਬੱਸ ਦੇ ਵਿੱਚ, ਜੇਕਰ ਕੋਈ ਬੰਦਾ ਬੈਗ ਵਗੈਰਾ ਛੱਡ ਕੇ ਆਪਣਾ ਤੇ ਉਤਰ ਜਾਂਦਾ ਹੈ, ਲਵਾਰਸ ਛੱਡ ਜਾਂਦਾ ਹੈ ਸਮਾਨ ਨੂੰ, ਤਾਂ ਉਸ ਸੰਬੰਧੀ ਵੀ ਜਿਹੜੀ ਇਹ ਸੂਚਨਾ ਕੰਟਰੋਲ ਰੂਮ ਦੇ ਉੱਪਰ ਦਿੱਤੀ ਜਾਵੇ, ਤਾਂ ਕਿ ਕਈ ਵਾਰੀ ਕੋਈ ਸ਼ਰਾਰਤੀ ਬੰਦਾ ਇਦਾਂ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਦੇ ਵਿੱਚ ਰਹਿੰਦੇ ਆ।
ਸਰ, ਜੇ ਗੱਲ ਕਰੀਏ ਸ਼ਰਾਰਤੀ ਅਨਸਰਾਂ ਨੂੰ ਕੀ ਚੇਤਾਵਨੀ ਦੇਣਾ ਚਾਹੁੰਦੇ ਹੋ?
ਦੇਖੋ ਜੀ, ਅਸੀਂ ਜਿਹੜਾ ਕਾਰਡਨ ਐਂਡ ਸਰਚ ਆਪਰੇਸ਼ਨ ਆਈ ਸਾਰੇ ਇਹਦਾ ਮੈਸੇਜ ਇਹੀ ਹੈਗਾ ਕਿ ਜਿਹੜਾ ਬੰਦਾ ਕ੍ਰਾਈਮ ਦੇ ਵਿੱਚ ਇਨਵੋਲਵ ਹੈਗਾ ਹੈ ਜਾਂ ਕ੍ਰਾਈਮ ਕਰਨ ਦੀ ਫਿਰਾਕ ਦੇ ਵਿੱਚ ਹੈ, ਉਸ ਨੂੰ ਸਖਤ ਮੈਸੇਜ ਹੈ ਕਿ ਜਿਹੜਾ ਵੀ ਬੰਦਾ ਕਿਸੇ ਗਲਤ ਐਕਟੀਵਿਟੀ ਦੇ ਵਿੱਚ ਪਾਇਆ ਗਿਆ ਤਾਂ ਉਸ ਦੇ ਖਿਲਾਫ ਅਸੀਂ ਸਖਤ ਐਕਸ਼ਨ ਲਵਾਂਗੇ।
ਸਰ, ਇਸ ਕਾਸੋ ਆਪਰੇਸ਼ਨ ਦੇ ਤਹਿਤ ਕੋਈ ਚੀਜ਼ ਬਰਾਮਦ ਹੋਈ ਸਰ?
ਫਿਲਹਾਲ ਸਾਡੀ ਟੀਮਸ ਲੱਗੀਆਂ ਹੋਈਆਂ ਨੇ, ਜਿਸ ਦੇ ਵਿੱਚ ਅਸੀਂ ਜਿਹੜੇ ਜੋ ਪਾਰਕਿੰਗ ਸਪੇਸਸ ਹੈਗੇ ਆ, ਉਹਨਾਂ ਦੀ ਵੀ ਚੈਕਿੰਗ ਕਰ ਰਹੇ ਹਾਂ, ਕਿ ਲਾਸਟ ਟਾਈਮ ਜੇ ਲਾਸਟ ਜਿਹੜੀ ਅਸੀਂ ਚੈਕਿੰਗ ਕੀਤੀ ਸੀ, ਉਸ ਦੇ ਵਿੱਚ ਇੱਕ ਮੋਟਰਸਾਈਕਲ ਚੋਰੀ ਦਾ ਬਰਾਮਦ ਕੀਤਾ ਸੀਗਾ। ਹੁਣ ਵੀ ਸਾਡੀ ਟੀਮਾਂ ਲੱਗੀਆਂ ਹੋਈਆਂ ਨੇ ਤੇ ਉਸ ਦਾ ਜੋ ਰਿਜ਼ਲਟ ਆਊਗਾ, ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਸਰ, ਬਠਿੰਡਾ ਪੁਲਿਸ ਵੱਲੋਂ ਕਿੱਥੇ ਕਿੱਥੇ ਆਪਰੇਸ਼ਨ ਕਾਸੋ ਚਲਾਇਆ ਜਾ ਰਿਹਾ ਹੈ?
ਅੱਜ ਮੇਨਲੀ ਜਿਹੜਾ ਮੇਨ ਬੱਸ ਸਟੈਂਡਸ ਹੈਗੇ ਆ, ਜਿੱਦਾਂ ਬਠਿੰਡਾ ਦੇ ਵਿੱਚ ਬੱਸ ਸਟੈਂਡ ਹੈ ਜਾਂ ਜਿਹੜੇ ਛੋਟੇ ਟਾਊਨਸ ਹੈਗੇ ਨੇ, ਉਹਨਾਂ ਦੇ ਬੱਸ ਸਟੈਂਡ ਨੇ, ਉਹਨਾਂ ਦੇ ਉੱਪਰ ਚੈਕਿੰਗ ਕੀਤੀ ਜਾ ਰਹੀ ਹੈ।
ਬਿਲਕੁਲ ਜੀ ਬਿਲਕੁਲ, ਏਸੀ ਐਸਪੀ ਸਿਟੀ ਨਰਿੰਦਰ ਸਿੰਘ, ਜਿਨ੍ਹਾਂ ਨੇ ਕਿਹਾ ਕਿ ਆਪਰੇਸ਼ਨ ਕਾਸੋ ਦੇ ਤਹਿਤ ਅੱਜ ਬੱਸ ਸਟੈਂਡ ਬਠਿੰਡਾ ਤੇ ਜਿਹੜਾ ਸਰਚ ਆਪਰੇਸ਼ਨ ਚਲਾਇਆ ਗਿਆ ਤੇ ਬਠਿੰਡਾ ਦੇ ਵੱਖ-ਵੱਖ ਏਰੀਏ 'ਚ ਵੀ ਆਪਰੇਸ਼ਨ ਜਿਹੜਾ ਕਾਸੋ ਚਲਾਇਆ ਗਿਆ ਤੇ ਉਹਨਾਂ ਨੇ ਸ਼ਰਾਰਤੀ ਅਨਸਰਾਂ ਨੂੰ ਮੈਸੇਜ ਦਿੰਦੇ ਕਿਹਾ ਕਿ ਜੇ ਕੋਈ ਵੀ ਸ਼ਰਾਰਤੀ ਅਨਸਰ ਸ਼ਰਾਰਤ ਕਰਦਾ ਫੜਿਆ ਗਿਆ ਤਾਂ ਉਸ ਤੇ ਬਠਿੰਡਾ ਪੁਲਿਸ ਵੱਲੋਂ ਕੀਤੀ ਜਾਵੇਗੀ ਸਖਤ ਤੋਂ ਸਖਤ ਕਾਰਵਾਈ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, dainiksavera TV, ਬਠਿੰਡਾ।